ਹੌਲੀ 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 ਹੌਲੀ। ਨਾਰੇ ਲਾਓ।
ਠੀਕ ਆ ਜੀ, ਕਿਉਂਕਿ ਜਿਹੜਾ ਕੰਮ ਜਿਵੇਂ ਆਪਾਂ ਬੀਬੀਆਂ ਕਹਿੰਦੇ ਆ ਵੀ ਬੀਬੀਆਂ ਕਰ ਸਕਦੀਆਂ ਨੇ, ਵੀ ਲੋਕ ਕਹਿੰਦੇ ਹੁੰਦੇ ਆ ਵੀ ਚੁੱਲ੍ਹੇ ਚੌਂਕੇ ਤੱਕ ਇਹ ਸੀਮਿਤ ਨੇ, ਠੀਕ ਆ ਜੀ, ਪਰ ਨਹੀਂ, ਜਿਹੜਾ ਕੰਮ ਤੁਸੀਂ ਕੱਲ੍ਹ ਦਾ ਤੇ ਅੱਜ ਤੱਕ ਕਰਤਾ ਉਹ ਸਭ ਤੋਂ ਵੱਧ ਸ਼ਲਾਘਾਯੋਗ ਆ, ਕਿਉਂਕਿ ਥੋਤੋਂ ਬਿਨਾਂ ਅਸੀਂ ਕੁਝ ਨਹੀਂ ਕਰ ਸਕਦੇ ਸੀ। ਸਾਨੂੰ ਤਾਂ ਉਹ ਫੋਨ ਕਰਨ ਤੇ ਧਮਕੀਆਂ ਆਉਣ ਲੱਗ ਗਈਆਂ ਸੀ। ਅੱਜ ਅਸੀਂ ਹੁਣ ਥਾਣੇ ਚੋਂ ਆਏ ਹਾਂ ਖੰਨਿਓ, ਸਾਡੇ ਤੇ ਰਿਪੋਰਟ ਸੀ ਛੇ ਸੱਤ ਜਾਣਿਆਂ ਤੇ। ਤੇ ਹੁਣ ਗੱਲ ਇਹ ਆ ਵੀ ਜਦੋਂ ਤੁਸੀਂ ਤੁਰ ਪਏ, ਸਾਨੂੰ ਵੀ ਇਹ ਹੌਸਲਾ ਹੋ ਗਿਆ ਵੀ ਹੁਣ ਸਾਨੂੰ ਕੋਈ ਉਹ ਨਹੀਂਗਾ। ਇਹ ਜਿਹੜਾ ਆਪਾਂ ਕੰਮ ਕਰਨ ਲੱਗੇ ਆ, ਇਹ ਕੋਈ ਰਾਜਨੀਤਿਕ ਕੰਮ ਨਹੀਂ ਹੈਗਾ, ਕਿਸੇ ਪਾਰਟੀ ਦਾ ਨਹੀਂ, ਨਾ ਸਾਡਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਆ। ਇਹ ਸਾਰਿਆਂ ਨੂੰ ਦੁੱਖ ਆ, ਇਕੱਲੇ ਇਕੱਲੇ ਘਰ ਨੂੰ ਸਮੈਲ ਆਉਂਦੀ ਆ, ਇਹ ਨਹੀਂ ਹੈਗਾ ਵੀ ਮੈਨੂੰ ਇਕੱਲੇ ਨੂੰ ਜ਼ਿਆਦਾ ਆਉਂਦੀ ਆ। ਤੁਰਨਾ ਤਾਂ ਆਪਾਂ ਨੂੰ ਪੈਣਾ ਹੀ ਸੀਗਾ। ਇਹ ਪੰਜ ਸੱਤ ਜਾਣੇ ਜਿੰਨੇ ਵੀ ਆਪਣੇ ਖੜੇ ਆ, ਇਹ ਸਾਰੇ ਇਹ ਕੰਮ ਨੂੰ ਤੁਰ ਪਏ, ਤੁਸੀਂ ਸਾਥ ਦਿੱਤਾ, ਅਸੀਂ ਸਫਲ ਆ। ਹੁਣ ਜਿਹੜੇ ਆਪਣੇ ਗਾਹਾਂ ਵਾਲੇ ਇੱਕ ਨੰਬਰ ਇੱਕ ਤੇ ਜੀ, ਆਪਾਂ ਕੋਈ ਵੀ ਕਦਮ ਬਿਨਾਂ ਪੁੱਛੇ ਚੱਕਣਾ ਨਹੀਂਗਾ, ਸਾਰਿਆਂ ਦੀ ਰਾਏ ਨਾਲ ਚੱਲਣਾ। ਜਿਵੇਂ ਹੁਣ ਆਪਾਂ ਅੱਜ ਕਹਿੰਦੇ ਸੀ ਵੀ ਆਪਾਂ ਫੈਕਟਰੀ ਦੇ ਮੂਹਰੇ ਜਾਣਾ, ਇਹ ਕੰਮ ਆਪਾਂ ਸੋਚ ਸਮਝ ਕੇ ਜਿੱਦਣ ਆਪਣਾ ਪੂਰਾ ਪੈਰੀ ਹੋ ਜਾਊਗਾ ਉਦਣ ਆਪਾਂ ਜਾ ਕੇ ਫਿਰ ਉੱਥੇ ਬੈਠਾਂਗੇ ਪੱਕੇ ਤੌਰ ਤੇ ਉਹਦੇ ਗੇਟਾਂ ਦੇ ਮੂਹਰੇ, ਜਿਵੇਂ ਕਹਿਣਗੇ ਆਪਾਂ ਨੂੰ ਸਿਆਣੇ ਆਪਣੇ। ਅਸੀਂ ਓਨੇ ਲਾਇਕ ਹੈ ਨਹੀਂਗੇ ਵੀ ਅਸੀਂ ਓਨੇ ਸਿਆਣੇ ਨਹੀਂਗੇ, ਪਰ ਅਸੀਂ ਕੰਮ ਤੋਰਿਆ, ਜਿਹੜੇ ਆਪਾਂ ਤੋਂ ਵੱਡੇ ਨੇ ਉਹ ਕਰਨਗੇ ਜਿਹੜਾ ਕੋਈ ਕਰਨਾ। ਹੁਣ ਆਪਣਾ ਪਿੰਡ ਤਾਂ ਇੱਕ ਆ, ਸਾਰੇ ਤਕਰੀਬਨ ਆਏ ਹੋਏ ਆ, ਚਲੋ ਜਿਹਨੂੰ ਨਹੀਂ ਕੰਮ ਆ ਕੋਈ ਨਹੀਂ ਉਹ ਆਇਆ, ਤੇ ਇਹ ਤੋਂ ਬਾਅਦ ਜਿਹੜਾ ਆਪਣਾ ਬਾਕੀ ਹਿੱਸਾ ਰਹਿੰਦਾ ਪਿੰਡ ਦਾ ਉਹ ਆਪਾਂ ਕੱਢਣਾ। ਉਦੋਂ ਬਾਅਦ ਚ ਆਪਾਂ ਜਿਹੜੇ ਬਾਹਰਲੇ ਪਿੰਡ ਆ, ਹੁਣ ਅਸੀਂ ਤਾਂ ਸ- ਅਸਫਲ ਹੋਏ ਹੋਏ ਆ ਉਹ 'ਚ, ਚਲੋ ਸਾਡੇ ਨਾਲ ਜਿੰਨੇ ਕੁ ਸਾਡੇ ਜਾਣ ਪਛਾਣ ਦੇ ਬੰਦੇ ਸੀ ਉਹ ਸਾਰੇ ਤੁਰ ਪਏ ਸੀ, ਪਰ ਹੁਣ ਸਾਨੂੰ ਐਂ ਲੱਗਦਾ ਵੀ ਜਿਹੜਾ ਕੰਮ ਆ ਇਹ ਤੁਸੀਂ ਉਹ ਕਰ ਸਕਦੇ ਹੋ। ਆਪਾਂ ਹਰ ਰੋਜ਼ ਇੱਕ ਪਿੰਡ ਕੱਢਣਾ ਵਾ, ਇਵੇਂ ਦੀ ਉਵੇਂ ਪਹਿਲਾਂ ਆਪਾਂ ਆਪਣਾ ਪਿੰਡ ਪੂਰਾ ਕਰਨਾ ਵੀ ਸਾਰਾ ਪਿੰਡ। ਹੁਣ ਤਾਂ ਤਕਰੀਬਨ ਅੱਸੀ ਪਰਸੈਂਟ ਨੱਬੇ ਪਰਸੈਂਟ ਪਿੰਡ ਤੁਰੇ ਪਿਆ। ਆਪਾਂ ਕੱਲ੍ਹ ਦਾ ਦਿਨ ਹੋਰ ਜਿਹੜਾ ਹਿੱਸਾ ਆਪਣਾ ਪਰਲਾ ਰਹਿੰਦਾ ਉਹ ਵੀ ਕੱਢਣਾ, ਕੱਢ ਕੇ ਉਦੋਂ ਬਾਅਦ 'ਚ ਆਪਾਂ ਹਰ ਰੋਜ਼ ਇੱਕ ਪਿੰਡ ਆਪਾਂ ਕੱਢਣਾ ਵਾ। ਉਹਦੇ ਵਿੱਚ ਅਸੀਂ ਸ਼ਾਮ ਨੂੰ ਆਪਦੇ ਕੰਮ ਛੱਡ ਕੇ ਤੁਹਾਡੇ ਨਾਲ ਹੋਵਾਂਗੇ, ਠੀਕ ਆ ਜੀ। ਘਰੋਂ ਘਰੀ ਜਿਹੜੇ ਆਪਾਂ ਅੱਜ ਆਪਦੇ ਪਿੰਡ ਕੰਮ ਕਰਿਆ, ਇਹ ਤਾਂ ਆਪਣੇ ਲੋਕਾਂ ਨੂੰ ਪਤਾ ਵਾ ਵੀ ਆਪਣੇ ਫੈਕਟਰੀ ਦੀ ਸਮੈਲ ਆਉਂਦੀ ਆ, ਆਉਂਦੀ ਚਕੋਹੀ ਤੱਕ ਵੀ ਆ। ਚਕੋਹੀ ਦੇ ਅਸੀਂ ਕੱਲ੍ਹ ਪਾਰ ਖੜ੍ਹੇ ਸੀ, ਉੱਥੇ ਵੀ ਸਮੈਲ ਆਉਂਦੀ ਸੀ। ਆਪਣੇ ਨਾਲੋਂ ਜ਼ਿਆਦਾ ਔਖੇ ਨੇ ਲੋਕ ਕਿਸ਼ਨਗੜ੍ਹ ਦੇ, ਭਮੱਦੀ ਦੇ ਅਤੇ ਚਕੋਹੀ ਦੇ। ਹੁਣ ਉੱਥੇ ਹੈਗਾ ਆਪਾਂ ਨੇ ਟੀਮਾਂ ਬਣਾਉਣੀਆਂ ਨੇ, ਤੁਰਨਾ ਇਕੱਠਿਆਂ ਨਹੀਂ ਆ, ਖੜ੍ਹਨਾ ਨਹੀਂ ਹੈਗਾ। ਜਿਵੇਂ ਪੰਜ ਕੁ ਜਾਣੇ ਮੰਨ ਲਓ ਵੀ ਦੋ ਦੋ ਮੈਂਬਰ ਮੂਹਰੇ ਗੱਲ ਕਰਦੇ, ਹਰ ਇੱਕ ਘਰੇ ਸਮਝਾਓ ਵੀ ਆਹ ਭਾਈ ਤਕਲੀਫ ਆ, ਸਾਨੂੰ ਤੁਹਾਡੇ ਸਾਥ ਦੀ ਲੋੜ ਆ। ਪੰਜ ਪੰਜ ਸੱਤ ਸੱਤ ਜਾਣੇ ਹਰ ਇੱਕ ਘਰ, ਜਿਵੇਂ ਆਹ ਗੇਟ 'ਚ ਆਪਾਂ ਪੰਜ ਚਲੇ ਗਏ, ਗਾਂਹ ਵਾਲੇ ਗੇਟ 'ਚ ਉਦੋਂ ਆਪਣੇ ਪੰਜ, ਉਹ ਉੱਥੋਂ ਨਿਕਲੇ ਆਪਾਂ ਗਾਂਹ ਵਾਲੇ ਗੇਟ 'ਚ, ਵੀ ਆਪਣਾ ਜਿਹੜਾ ਛੇਤੀ ਤੁਰੀ ਵੀ ਜਾਈਏ, ਕਵਰ ਵੀ ਹੋ ਜਾਵੇ, ਹਰ ਇੱਕ ਆਪਣੇ ਬੁੜੀਆਂ ਗੱਲ ਵੀ ਸੁਣਨ। ਇੰਨੀ ਕੁ ਜਾਣੀ ਸਾਡੀ ਬੇਨਤੀ ਆ ਵੀ ਹੁਣ ਆਪਦੇ ਦਸ ਕੁ ਦਿਨ ਕੰਮ ਛੱਡ ਦਿਓ। ਜਦੋਂ ਆਪਾਂ ਨੂੰ ਬਾਹਰਲੇ ਪਿੰਡਾਂ 'ਚੋਂ ਸਾਥ ਮਿਲਣ ਲੱਗ ਗਿਆ ਬੁੜੀਆਂ ਦਾ, ਤਾਂ ਬੰਦੇ ਸ਼ਰਮੋ ਸ਼ਰਮੀ ਆਉਣਗੇ। ਦੋ ਘੰਟੇ ਸਿਰਫ ਆਪਣੇ ਵਾਸਤੇ ਚਾਹੀਦੇ ਆ। ਆਪਾਂ ਚਾਹੇ ਤੁਸੀਂ ਇਹ ਲਾ ਲਓ ਵੀ ਜਿਵੇਂ ਹੁਣ ਆ, ਆਪਾਂ ਦੋ ਜਾਂ ਤਿੰਨ ਟਰਾਲੀਆਂ ਵੀ ਲੈ ਜਾਇਆ ਕਰਾਂਗੇ ਭਰ ਕੇ ਆਪਦੀਆਂ ਜਾਣ ਖਾਤਰ। ਆਪਾਂ ਉੱਥੇ ਅਸੀਂ ਤੁਹਾਡੇ ਨਾਲ ਹੀ ਤੁਰਾਂਗੇ, ਅਸੀਂ ਵੀ ਬੇਨਤੀ ਕਰਾਂਗੇ। ਹੁਣ ਅਸੀਂ ਜਿੰਨੇ ਚੌਂਕ 'ਚ, ਅੱਡਿਆਂ 'ਚ, ਗੁਰਦੁਆਰਿਆਂ 'ਚ ਅਨਾਉਂਸਮੈਂਟਾਂ ਕਰਾਤੀਆਂ, ਉੱਥੇ ਤਕਰੀਬਨ ਸਾਰੇ ਗੱਲ ਸੁਣਦੇ ਆ, ਪਰ ਅਮਲ ਘੱਟ ਕਰਦੇ ਆ। ਅਮਲ ਉਦੋਂ ਹੋਣੀ ਆ ਜਦੋਂ ਹਰ ਇੱਕ ਦੇ ਘਰੇ ਗੱਲ ਪਹੁੰਚ ਗਈ। ਬਾਹਰ ਬੰਦਾ ਸੁਣ ਲੈਂਦਾ, ਗੱਲ ਸੁਣਦਾ, ਸੁਣ ਕੇ ਉਹਨਾਂ ਦੀ ਆਪਦੀ ਜਿਹੜੀ ਗੱਲ ਹੁੰਦੀ ਆ ਉਹ ਆਪਸ ਵਿੱਚ ਕਰਦੇ ਆ, ਘਰ ਤੱਕ ਪਹੁੰਚਦੀ ਨਹੀਂ ਗੱਲ। ਹੁਣ ਸਮੈਲ ਦੀ ਤਕਲੀਫ ਤਾਂ ਆਪਾਂ ਨੂੰ ਪਤਾ ਵੀ ਕਈ ਇਹੋ ਜਿਹੇ ਵੀ ਘਰ ਦੇ ਮੈਂਬਰ ਨੇ ਜਿਨ੍ਹਾਂ ਨੂੰ ਜਦੋਂ ਉਹ ਗੈਸ ਆਉਂਦੀ ਆ ਜਾਂ ਸਮੈਲ ਆਉਂਦੀ ਆ, ਉਹਦੇ ਨਾਲ ਬਿਮਾਰ ਹੋ ਜਾਂਦੇ ਆ, ਤਕਲੀਫ ਹੁੰਦੀ ਆ, ਕਿਸੇ ਦਾ ਸਾਹ ਰੁਕਦਾ ਵਾ, ਕਿਸੇ ਦਾ ਸਿਰ ਦੁਖਦਾ ਵਾ, ਇਹਦੇ ਨਾਲ ਸਾਰੀਆਂ ਹੀ ਬਿਮਾਰੀਆਂ ਨੇ। ਆਪਾਂ ਇਹਨਾਂ ਦੇ ਆਪਦੇ ਤੌਰ 'ਤੇ ਸੈਂਪਲ ਕਰਾ ਲਏ, ਉਹ ਇਹਨਾਂ ਦਾ ਜਿਹੜਾ ਉਹ ਇਹਦੇ ਵਿੱਚੋਂ ਗੈਸ ਆ, ਟੈਂਕੀਆਂ ਦੇ ਵਿੱਚ ਮੋਕ ਜਿਹੀ ਲੈ ਕੇ ਆਉਂਦੇ ਆ ਪਾਉਣ ਨੂੰ ਖੇਤਾਂ 'ਚ, ਉਹ ਸੈਂਪਲ ਫੇਲ ਆ। ਪਾਣੀ ਦਾ ਸੈਂਪਲ ਆਪਣਾ ਬਰਾਬਰ ਬਰਾਬਰ ਆ, ਜਾਣੀ ਉਹ ਵੀ ਫੇਲ ਮੰਨੋ ਤੁਸੀਂ, ਠੀਕ ਆ ਜੀ। ਉਹ ਵੀ ਛੱਡੋ ਤੁਸੀਂ, ਜਿਹੜੀ ਗੱਲ ਤਾਂ ਆਪਾਂ ਨੂੰ ਜਿਉਣ ਦੀ ਆ ਵੀ ਸਾਹ ਲੈਣਾ, ਰਾਤ ਨੂੰ ਇਹ ਆਪਾਂ ਕੰਮ ਕਾਰ ਕਰਕੇ ਸਾਰੇ ਸੌਣ ਨੂੰ ਕਹਿੰਦੇ ਆ ਵੀ ਚੈਨ ਦੀ ਨੀਂਦ ਸੌਂਈਏ, ਤਾਂ ਆਪਾਂ ਨੂੰ ਉਹ ਵੀ ਨੀਂਦ ਨਹੀਂ ਆਉਂਦੀ ਹੈਗੀ। ਜਦੋਂ ਇਹ ਆਪਦਾ ਸਮੈਲ ਆਉਂਦੀ ਆ, ਆਪਾਂ ਨੂੰ ਆ ਨੀਂਦ ਖੁੱਲ੍ਹ ਜਾਂਦੀ ਆ, ਆਪਾਂ ਆਪਦਾ ਜਿੰਨਾ ਰੈਸਟ ਚਾਹੀਦੀ ਆ ਸਰੀਰ ਨੂੰ ਉਹ ਨਹੀਂ ਮਿਲਦੀ। ਪੰਜ ਛੇ ਘੰਟੇ ਤਾਂ ਆਪਾਂ ਨੂੰ ਸੌਣਾ ਜ਼ਰੂਰੀ ਆ। ਹੁਣ ਬੇਨਤੀ ਇਹੀ ਆ, ਇੱਧਰ ਨੂੰ ਆਪਾਂ ਤੁਰਾਂਗੇ ਸਾਰੇ ਆਪਦੇ ਬੰਦਿਆਂ ਦੀ ਰਾਏ ਨਾਲ, ਜਿੰਨੀ ਵੀ ਆਪਣੇ ਜਿਹੜੇ ਵੀ ਹੋਣਗੇ। ਗਰੁੱਪ ਬਣਾਉਣ ਦਾ ਮਤਲਬ ਇਹ ਆ ਵੀ ਜਿਹੜੇ WhatsApp ਚਲਾਉਂਦੇ ਆ ਉਹ ਆਪਦਾ ਨੰਬਰ ਲਿਖਾ ਲੈਣ। ਉਹਦਾ ਇਹ ਮਤਲਬ ਆ ਵੀ ਜਿਵੇਂ ਆਪਾਂ ਕੋਈ ਵੀ ਇੱਥੇ ਕੋਈ ਇਕੱਠ ਕਰਿਆ ਜਾਂ ਕੁਛ ਕਰਿਆ, ਫਿਰ ਉਹ ਗਰੁੱਪ ਦੇ ਵਿੱਚ ਪਾ ਦਿਆ ਕਰਾਂਗੇ, ਉਹ ਸਾਰਿਆਂ ਤੱਕ ਪਹੁੰਚ ਜਾਇਆ ਕਰੂ ਵੀ ਅੱਜ ਉਰੇ ਕੀ ਹੋਇਆ ਵਾ। ਜਿਵੇਂ ਹੁਣ ਉੱਦਣ ਆਪਾਂ ਟੈਂਕੀ ਰੋਕੀ ਸੀਗੀ, ਉਹਦੇ ਬਾਰੇ ਜਿਹੜੀਆਂ ਖਬਰਾਂ ਲੱਗੀਆਂ ਨੇ ਉਹ ਉਹਦੇ ਵਿੱਚ ਪੈ ਜਾਣਗੀਆਂ। ਜਿਵੇਂ ਕਿਤੇ ਮੰਨ ਲਓ ਵੀ ਆਪਾਂ ਗਾਜੀਪੁਰ, ਭਮੱਦੀ ਸਾਰੇ ਪਿੰਡਾਂ 'ਚੋਂ ਨੰਬਰ ਲੈ ਲਾਂਗੇ, ਉੱਥੋਂ ਵੀ ਉਹਦਾ ਗਰੁੱਪ ਬਣਾ ਦਿਓ। ਉਹਦੇ ਵਿੱਚ ਸਿਰਫ ਵਿਚਾਰ ਇਹੀ ਚੱਲਣੇ। ਹੁਣ ਸਾਡੇ ਕੋਲ ਗਰੁੱਪ ਆ, ਉਹਦੇ ਵਿੱਚ ਇਹੀ ਕੁਛ ਆਉਂਦਾ ਵਾ ਵੀ ਸਾਡੇ ਅੱਜ ਸਮੈਲ ਆਉਣ ਲੱਗ ਗਈ, ਨਵੇਂ ਪਿੰਡ ਆਉਣ ਲੱਗ ਗਈ, ਭਮੱਦੀ ਆਉਣ ਲੱਗ ਗਈ। ਅ- ਅਕਸਰ ਨੂੰ ਪਤਾ ਲੱਗਦਾ ਵੀ ਐਡੀ ਦੂਰ ਤੱਕ ਜਾਂਦੀ ਆ। ਹੁਣ ਇੱਕ ਆਹ ਫੈਕਟਰੀ ਲੱਗਦੀ ਆ ਜਿਹੜੀ, ਇਹਦੀ ਆਪਾਂ ਨੂੰ ਸਾਰਿਆਂ ਨਾਲੋਂ ਵੱਡੀ ਤਕਲੀਫ ਆ। ਸੱਤ ਮਹੀਨੇ ਸਾਲ ਦੇ ਵਿੱਚ ਪੱਛੋਂ ਚੱਲਦੀ ਆ। ਉਹ ਸਾਰਾ ਸਾਲ ਸੱਤ ਮਹੀਨੇ ਦੇ ਸਾਲ ਦੇ ਵਿੱਚੋਂ ਸੱਤ ਮਹੀਨੇ ਆਪਣੇ ਵੱਲ ਨੂੰ ਵਗਣੀ ਆ। ਆਪਾਂ ਤਾਂ ਉਦੋਂ ਵੀ ਬੁਰੇ ਫਸ ਗਏ, ਆਪਾਂ ਘਰ ਛੱਡ ਕੇ ਜਾਣੋਂ ਤਾਂ ਰਹੇ। ਹੁਣ ਮਸਾਂ ਤਾਂ ਆਪਣੀਆਂ ਮਿਹਨਤਾਂ, ਹਾਂਜੀ ਹਾਂ, ਮਸਾਂ ਆਪਾਂ ਮਿਹਨਤਾਂ ਕਰਕੇ ਆਪਦੇ ਘਰ ਬਣਾਏ ਨੇ, ਠੀਕ ਆ, ਉਹ ਹੁਣ ਆਪਾਂ ਛੱਡ ਕੇ ਜਾਣੋਂ ਤਾਂ ਰਹੇ। ਇੰਨੇ ਲੋਕਾਂ ਨੂੰ ਆਪਾਂ ਉਜਾੜ ਸਕਦੇ ਆ, ਪਰ ਇਹ ਇੱਕ ਫੈਕਟਰੀ ਨਹੀਂ ਪਰੇ ਲਿਜਾ ਸਕਦੇ। ਇੱਕ ਨਾ ਰਾਜਸਥਾਨ, ਇਹਨਾਂ ਨੇ ਉਦਣ ਵੀ ਗੱਲ ਕਰੀ ਸੀ, ਰਾਜਸਥਾਨ ਕੋਟਾ ਜਿਹੜਾ ਜ਼ਿਲ੍ਹਾ, ਉੱਥੇ ਫੈਕਟਰੀ ਲੱਗੀ ਹੋਈ ਆ ਇਹਦੇ ਨਾਲ ਦੀ। ਪੰਜ ਪੰਜ ਕਿਲੋਮੀਟਰ ਤੱਕ ਲੋਕ ਉਹਦੇ ਆਲੇ ਦੁਆਲੇ ਉੱਠ ਕੇ ਚਲੇ ਗਏ, ਪੰਜ ਕਿਲੋਮੀਟਰ ਤੱਕ। ਉਹ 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 ਵੀ ਅਸੀਂ ਜਾਣਾ ਉੱਥੇ, ਆ ਗੱਲ ਕਰੀ ਬਿੰਦਰਾ, ਉਹ ਵੀ ਅਸੀਂ ਜਾਣਾ ਉੱਥੇ ਦੇਖਣ, ਉਹਦਾ ਸਾਰੀ ਵੀਡੀਓ ਸਾਰਾ ਕੁਝ ਲਿਆ ਕੇ ਆਪਾਂ ਚਲਾਉਣਾ। ਜਾਣੀ ਹੁਣ ਇਹ ਆ ਗੱਲ ਵੀ ਅਸੀਂ ਜਿੰਨਾ ਜ਼ੋਰ ਲਾਉਣਾ ਸੀ ਲਾ ਲਿਆ ਸੀ, ਜਿੰਨਾ ਕੁ ਕੰਮ ਸੀ ਸਾਡੇ ਅਸੀਂ ਉਹ ਕਰਤੇ। ਕੁਛ ਸਾ- ਕੰਮ ਸਾਡੇ ਕਾਗਜ਼ ਪੱਤਰਾਂ ਦੇ ਰਹਿੰਦੇ ਆ, ਉਹ ਵੀ ਅਸੀਂ ਕਰਨ ਲੱਗੇ ਹੋਏ ਆ। ਹੁਣ ਜਿਵੇਂ ਮੰਨ ਲਓ ਵੀ ਅ, ਹੁਣ ਹਰਬੰਸਪੁਰ ਜਾਣਾ, ਉੱਥੇ ਇਹਨਾਂ ਨੇ ਮੈਲ ਸਿੱਟੀ ਹੋਈ ਆ ਸਾਰੀ। ਆਪਾਂ ਤਾਂ ਹਜੇ ਆਪਾਂ ਬਹੁਤ ਬਚਾਅ ਆ ਵੀ ਉਹ ਮੈਲ ਇਹ ਹਰਬੰਸਪੁਰ ਲਾਗੇ, ਉਹ ਮੁੰਡੇ ਦੱਸਦੇ ਆ ਵੀ ਉਹ ਮੈਲ ਦੇ ਵਿੱਚੋਂ ਕੋਈ ਜੀ ਨੇ, ਜਿਵੇਂ ਮੰਨ ਲਓ ਭੂਰੇ ਭੂਰੇ ਜਿਹੇ, ਵੀ ਸਾਡੇ ਬੈੱਡਾਂ ਦੀਆਂ ਚਾਦਰਾਂ ਦੇ ਉੱਤੇ ਵੀ ਪਏ ਆ, ਵੀ ਅਸੀਂ ਉਹਨੂੰ ਝਾੜ ਕੇ ਵਿਛਾ ਕੇ ਪੈਂਦੇ ਆ, ਸਮੈਲ ਫੈਕਟਰੀ ਜਿੰਨੀ ਉਹ ਉੱਥੇ ਆਉਂਦੀ ਆ। ਜਾਣੀ ਆਪਾਂ ਤਾਂ ਹੱਦ ਤੋਂ ਵੱਧ ਬੁਰੇ ਫਸੇ ਹੋਏ ਆ। ਆਪਣੇ ਪਿੰਡ ਨੂੰ ਇੱਕ ਹੋਣ ਦੀ ਤੇ ਸਾਥ ਦੀ ਲੋੜ ਆ। ਆਪਾਂ ਨੂੰ ਕੋਈ ਇਹ ਚੀਜ਼ 'ਚ ਮਤਲਬ ਨਹੀਂ, ਕੋਈ ਕੋਈ ਸਾਨੂੰ ਪਾਰਟੀ ਬਾਜੀ ਜਾਂ ਕੁਝ ਵੀ। ਅਸੀਂ ਤਾਂ ਕਹਿੰਦੇ ਵੀ ਇੱਕ ਹੋ ਕੇ ਆਪਣਾ ਪਿੰਡ ਇੱਕ ਚੱਲੇ, ਕਿਉਂਕਿ ਅਸੀਂ ਕਿਹੜਾ ਕੋਈ ਲੀਡਰ ਆ। ਅਸੀਂ ਤਾਂ ਜਿਵੇਂ ਤੁਸੀਂ ਸਧਾਰਨ ਉੱਠ ਕੇ ਪਿੰਡ 'ਚ ਗੇੜਾ ਦਿੱਤਾ, ਅਸੀਂ ਇੱਕ ਆਣਾ, ਠੀਕ ਆ। ਅਸੀਂ ਖੇਡਣ ਵਾਲਿਆਂ ਨਾਲ ਤੁਰਦੇ ਸੀ, ਖੇਡਾਂ ਕਰਾਉਂਦੇ ਸੀ, ਉਹ ਵਧੀਆ ਗੱਲ ਆ, ਸਾਡਾ ਪਿੰਡ ਨੇ ਉਦੋਂ ਸਾਥ ਦਿੱਤਾ। ਹੁਣ ਵੀ ਸਾਨੂੰ ਇੰਨਾ ਕੁ ਯਕੀਨ ਹੋ ਗਿਆ ਵੀ ਪਿੰਡ ਸਾਡਾ ਸਾਡੇ ਨਾਲ ਆ, ਵੀ ਜੇ ਅਸੀਂ ਕੋਈ ਸੱਚੇ ਆ ਤਾਂ ਸਾਡੇ ਨਾਲ ਪਿੰਡ ਤੁਰਿਆ। ਜਾਣੀ ਹੁਣ ਤੁਸੀਂ ਗਾਹਾਂ ਵਾਲੇ ਪ੍ਰੋਗਰਾਮ ਆਪਦਾ ਜਿਵੇਂ ਵੀ ਉਹ, ਜਦੋਂ ਤੁਸੀਂ ਹਟਣਾ ਸ਼ਾਮ ਨੂੰ, ਸਾਰਿਆਂ ਨੇ ਇਕੱਠੇ ਹੋ ਕੇ ਆਪਦਾ ਇੱਕ ਪ੍ਰੋਗਰਾਮ ਬਣਾ ਕੇ, ਤੁਹਾਡੇ ਨਾਲ ਦੋ ਜਾਂ ਤਿੰਨ ਮੁੰਡੇ ਹੋਣਗੇ, ਉਹਨਾਂ ਨੂੰ ਤੁਸੀਂ ਦੱਸ ਦੇਣਾ, ਸਾਰਿਆਂ ਨੇ ਆਪਦੀ ਰਾਏ ਕਰਕੇ ਫਿਰ ਉਹ ਆਪਾਂ ਸਵੇਰ ਦਾ ਜਿਵੇਂ ਵੀ ਕੱਲ੍ਹ ਦਾ ਪ੍ਰੋਗਰਾਮ ਉਹ ਉੱਕਣ ਆਪਦਾ ਤੁਸੀਂ ਰੱਖ ਲਿਓ। ਲ- ਬਣਾਵਾਂਗੇ ਜੀ, ਇਹ ਵੀ ਕਮੇਟੀ ਬਣੂਗੀ ਆਪਣੇ। ਇਹਦੇ ਵਿੱਚ ਆਪਾਂ ਨੂੰ ਇੱਕ ਹੋਰ ਦੋ ਤਿੰਨ ਚੀਜ਼ਾਂ ਦੀ ਲੋੜ ਆ। ਜੋ ਸਪੀਚ ਦੇ ਸਕਦੇ ਆ, ਉਹ ਸਪੀਚ ਆਪਦੀ ਤਿਆਰ ਕਰੋ ਫੈਕਟਰੀ ਦੇ ਵਿਰੁੱਧ ਜਾਂ ਜਿਹੜੀਆਂ ਆਪਾਂ ਨੂੰ ਤਕਲੀਫਾਂ ਨੇ। ਜਿਵੇਂ ਬਾਬੀ ਜੀ ਆਪਾਂ ਬੋਲ ਸਕਦੇ ਆ, ਤਾਂ ਉਹ ਤੁਸੀਂ ਪੰਜ ਸੱਤ ਦਸ ਜਾਣੇ ਜਿਹੜੇ ਵੀ ਕੋਈ ਬੱਚੇ ਬੋਲਣਾ ਚਾਹੁੰਦੇ ਆ, ਉਹ ਬੱਚੇ ਇਹਦੇ ਤੇ ਸਪੀਚ, ਜਿਵੇਂ ਉੱਦਣ ਆਪਣੇ ਉੱਥੋਂ ਬੀਬੀਆਂ ਆਈਆਂ ਸੀਗੀਆਂ, ਉਹਨਾਂ ਨੇ ਵਧੀਆ ਸਪੀਚ ਦਿੱਤੀ ਆ। ਚਲੋ ਕੁਛ ਤਾਂ ਆਪਾਂ ਨੂੰ ਉਹਨਾਂ ਦਾ ਧੰਨਵਾਦ ਆ ਵੀ ਉਹਨਾਂ ਨੇ ਜਿਹੜਾ ਕੱਲ੍ਹ ਕੰਮ ਕਰਿਆ, ਉਹਨੇ ਹੀ ਆਪਣਾ ਪਿੰਡ ਸਾਰਾ ਇਕੱਠਾ ਹੋ ਕੇ ਤੋਰਤਾ। ਹਾਂਜੀ, ਕਿਉਂਕਿ ਇਹ ਲੜਾਈ ਸਾਰਿਆਂ ਦੀ ਆ, ਇਹ ਕਿਸੇ ਅਮੀਰ ਦੀ ਨਹੀਂ ਗੀ, ਕਿਸੇ ਗਰੀਬ ਦੀ ਨਹੀਂ, ਕਿਸੇ ਦੀ ਨਹੀਂ ਹੈਗੀ। ਠੀਕ ਆ? ਆਪਣੇ ਪਿੰਡ ਦੇ ਵਿੱਚ ਕੋਈ ਅਮੀਰ ਇਹੋ ਜਿਹਾ ਹੋਊ ਜਿਹੜਾ ਪਿੰਡੋਂ ਘਰ ਵੇਚ ਕੇ ਚੰਡੀਗੜ੍ਹ ਜਾ ਕੇ ਰਹਿ ਲੂਗਾ? ਨਹੀਂ ਤਾਂ ਸਾਰੇ ਇੱਕ ਬਰਾਬਰ ਦੇ ਲੈਵਲ ਦੇ ਨੇ, ਖਾਂਦੇ ਸਾਰੇ ਰੋਟੀ ਉਹਨੇ ਇੱਕੋ ਕਿਸਮ ਦੀ ਆ, ਉਹੀ ਕਣਕ ਤੋਂ ਬਣਦੀ ਆ, ਉਹੀ ਦਾਲਾਂ ਨੇ। ਹਾਂ, ਆਪਣਾ ਮੈਂ ਤਾਂ ਇਹੀ ਕਹਿਣਾ ਵੀ ਕਿਸੇ ਨੇ ਵੀ ਬਣਾਇਆ ਕੁਝ ਵੀ, ਉਹ ਜ਼ੀਰੋ ਤੋਂ ਉੱਠ ਕੇ ਬਣਾਇਆ ਵਾ। ਫਿਰ ਦੂਜੀ ਗੱਲ, ਆਪਣੇ ਘਰੇ ਕੱਲ੍ਹ ਨੂੰ, ਅੱਜ ਇਹ ਕੰਮ ਆ, ਕੱਲ੍ਹ ਨੂੰ ਆਪਣੇ ਜਵਾਕਾਂ ਨੂੰ
ਚੱਲ ਕੋਈ ਨੀ, ਮਾੜੇ ਅੰਕਲ ਦੀ ਮਿਸ ਕਾਲ ਆਈ, ਉਹਨਾਂ ਕੋਲ ਕਰ ਲਾ ਦਿੰਦੇ ਵੀਡੀਓ।
ਕੱਲ੍ਹ ਨੂੰ ਆਪਣੇ ਜਵਾਕਾਂ ਨੂੰ ਰਿਸ਼ਤੇ ਹੋਣੋਂ ਹਟ ਜਾਣੇ ਆ।
ਵਾਤਾਵਰਨ ਤੇ।
ਮੁੰ- ਉਹਦੇ ਕੋਲ ਪੂਰਾ ਪੰਜਾਬ ਆ, ਪੀ ਐਚ ਡੀ ਉਹਨੇ ਕਰੀ ਹੋਈ ਆ। ਤੇ ਪਹਿਲਾਂ ਉਹ ਮੁੰਡਾ ਬੋਲਿਆ ਨਹੀਂ ਕੁਝ ਵੀ ਕਈ ਦਿਨ, ਤੇ ਮੈਂ ਉਹਨੂੰ ਕਹਿੰਦਾ ਰਿਹਾ ਵੀ ਤਰਨਵੀਰ, ਕੁਛ ਨਾ ਕੁਛ ਸਾਨੂੰ ਬਣਾ ਕੇ ਦੇ, ਕੱਢ ਕੇ ਦੇ। ਉਹਨੇ ਇਹਨਾਂ ਦੇ ਫੈਕਟਰੀ 'ਚ ਵੀ ਲਾਏ ਸੀ। ਉਹ ਕਹਿੰਦਾ, ਵੀਰ ਜੀ, ਹੁਣ ਕੋਈ ਹੱਲ ਨਹੀਂ ਹੋਣਾ। ਮੈਂ ਕਿਹਾ ਵੀ ਜਦ ਆਪਣੇ ਲੋਕ ਇਕੱਠੇ ਹੁੰਦੇ ਆ ਤਾਂ ਸਾਰੇ ਹੱਲ ਹੋ ਜਾਂਦੇ ਆ। ਦੇਖੋ, ਸੈਂਪਲ ਤਾਂ ਆਪਾਂ ਕੁਛ ਵੀ ਕਰਾ ਲਈਏ, ਇਹਨਾਂ ਨੇ ਆਪਣਾ ਪਾਸ ਨਹੀਂ ਹੋਣ ਦੇਣਾ। ਜਿਹੜਾ ਆਪਾਂ ਇਹਨਾਂ ਤੋਂ ਚੋਰੀ ਛਿਪੇ ਕਰਾ ਲਿਆ, ਉਹ ਆਪਣਾ ਸਹੀ ਆ ਗਿਆ, ਕਿਉਂਕਿ ਜਿਹੜੀ ਜੀਰੇ ਫੈਕਟਰੀ ਲੱਗੀ ਸੀਗੀ, ਉੱਥੇ ਜਿਹੜਾ ਉਹਦਾ ਪਾਣੀ ਨਿਕਲਦਾ ਸੀ ਦਾਰੂ ਵਾਲੀ ਫੈਕਟਰੀ ਦਾ, ਉਹ ਜਮਾਂ ਹੀ ਗੰਧਲਾ ਆਉਂਦਾ ਸੀ। ਜੇ ਪਾਣੀ ਅਕਸਰ ਨੂੰ ਧਰਤੀ 'ਚੋਂ ਤਾਂ ਸਾਫ਼ ਚਿੱਟਾ ਨਿਕਲਦਾ ਨਾ, ਉਹ ਗੰਧਲਾ ਆਉਂਦਾ ਸੀ, ਉਹਦਾ ਸੈਂਪਲ ਪਾਸ ਹੋ ਜਾਂਦਾ ਸੀਗਾ ਫੈਕਟਰੀ ਦਾ। ਉਹਦੇ ਵਿੱਚ ਕੋਈ ਉਹ ਹਾਨੀਕਾਰਕ ਤੱਤ ਨਹੀਂ ਦਿਖਾਉਂਦੇ ਸੀ। ਹਾਂ, ਜਾਂਟੇ ਦਾ। ਉਹਦੇ ਵਿੱਚ ਕੋਈ ਵੀ ਹਾਨੀਕਾਰਕ ਤੱਤ ਨਹੀਂ ਦਿਖਾਉਂਦੇ ਸੀ। ਜਦੋਂ ਉਹ ਆਪਦਾ ਸੈਂਪਲ ਕਰਾਉਂਦੇ ਸੀ, ਉਹ ਫੇਲ ਹੁੰਦਾ ਸੀਗਾ। ਆਪਾਂ ਨੂੰ ਇਹ ਲੜਾਈ ਸੰਘਰਸ਼ ਨਾਲੇ ਲੜਨੀ ਪੈਣੀ ਆ। ਪ੍ਰਸ਼ਾਸਨ ਵੀ ਆਪਣੇ ਉਲਟਾ, ਜਾਣੀ ਤੁਸੀਂ ਇਹ ਮੰਨੋ ਵੀ ਆਪਾਂ ਆਪਦੇ ਆਪ 'ਚ ਇਕੱਠੇ ਆ, ਬਾਕੀ ਸਾਰੇ ਆਪਾਂ ਤੋਂ ਉਲਟ। ਐਤਵਾਰ ਨੂੰ ਜਿਹੜਾ ਆਪਣਾ ਵੱਡਾ ਇਕੱਠ ਆ, ਉਹ ਆਪਾਂ ਬਾਕੀ ਪਿੰਡਾਂ ਦੇ ਲੋਕ ਵੀ ਬੁਲਾਵਾਂਗੇ। ਆਪਾਂ ਇਹ ਕਹਿੰਦੇ ਆ ਵੀ ਐਤਵਾਰ ਤੱਕ ਆਪਾਂ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਘਰਾਂ ਦੇ ਵਿੱਚ ਗੇੜਾ ਕੱਢ ਹੁੰਦਾ, ਉਹ ਆਪਾਂ ਜ਼ਰੂਰ ਕੱਢੀਏ। ਆਪਦੇ ਜ਼ਰੂਰੀ ਕੰਮ ਨੇ ਉਹ ਸਾਰੇ ਛੱਡੋ, ਕਿਉਂਕਿ ਅਸੀਂ ਵੀ ਛੱਡੇ ਹੋਏ ਆ, ਦੇਖਦੇ ਆ ਕੰਮ ਘੰਟਾ ਦੋ ਘੰਟੇ, ਆਪਦੇ ਘਰ ਦੇ ਕੰਮ ਟਾਈਮ ਨਾਲ ਕੱਢੋ। ਇੱਕ ਸਮਾਂ ਤਿੰਨ ਜਾਂ ਚਾਰ ਘੰਟੇ, ਜਿਵੇਂ ਸ਼ਾਮ ਨੂੰ ਆਪਾਂ ਅੱਜ ਤਿੰਨ ਵਜੇ ਤੋਂ ਤੁਰੇ ਆ, ਜਾਣੀ ਟਾਈਮ ਉਹ ਦੇਣਾ ਵੀ ਜਿਵੇਂ ਆਪਾਂ ਕਹਿੰਦੇ ਨਾ ਵੀ ਬੀਜੇ ਬੱਸ ਤਿੰਨ ਵੱਜ ਕੇ ਦਸ ਮਿੰਟ ਤੇ ਆਉਂਦੀ ਆ ਤਾਂ ਤਿੰਨ ਵੱਜ ਕੇ ਦਸ ਮਿੰਟ ਤੇ ਆਪਾਂ ਉੱਥੇ ਹੋਈਏ। ਆਪਾਂ ਬੱਸ ਵਾਲਾ ਟਾਈਮ ਦੇਣਾ ਵਾ, ਦੂਆ ਟਾਈਮ ਕੋਈ ਨਹੀਂਗਾ ਵੀ ਆਪਾਂ ਤਿੰਨ ਵਜੇ ਦੀ ਅਨਾਉਂਸਮੈਂਟ ਆ, ਨੇਤਾ ਵਾਲਾ ਤਾਂ ਚਾਰ ਵਜੇ ਉੱਥੇ ਪਹੁੰਚਣਾ।
ਵੀ ਜਾਣੀ ਇਹ ਜਿਹੜਾ ਉਹ ਤੁਸੀਂ ਅਨਾਉਂਸ ਕਰਨਾ ਜਾਂ ਕਾਲ ਦੇਣੀ ਆਪਦੇ WhatsApp ਨੰਬਰਾਂ ਤੇ, ਜਿਵੇਂ ਆਪਾਂ ਗਰੁੱਪ ਬਣਾਉਣਾ ਤਾਂ ਉਹਦੇ ਵਿੱਚ ਕਾਲ ਇਹ ਸਿਰਫ ਬੱਸ ਵਾਲੇ ਟਾਈਮ ਦੀ ਹੋਵੇ ਵੀ ਤਿੰਨ ਵਜੇ ਬੱਸ ਤੁਰਨੀ ਆ ਤਾਂ ਤਿੰਨ ਵਜੇ ਆਪਾਂ ਪਹੁੰਚਣਾ ਚਾਹੁੰਦੇ ਆ। ਹੁਣ ਤੁਸੀਂ ਇਹ ਦੇਖ ਲਓ ਵੀ ਆਪਾਂ ਕੱਲ੍ਹ ਤੋਂ ਪਿੰਡ ਦਾ ਕੱਢ ਕੇ ਸਾਰਾ, ਫਿਰ ਆਪਾਂ ਸ਼ਾਮ ਨੂੰ ਕੱਲ੍ਹ ਨੂੰ ਇੱਕ ਇਕੱਠ ਰੱਖਾਂਗੇ। ਹੁਣ ਸਾਨੂੰ ਕੰਮ ਆ, ਉਧਰ ਇਕੱਠੇ ਹੋਏ ਖੜੇ ਆ।
ਅੱਜ ਇਹਨਾਂ ਨੇ ਪਿੰਡ ਕੱਢ ਲੈਣਾ ਕੋਈ ਸਾਰਾ ਜਿਹੜਾ ਹੈਗਾ।
ਅੱਜ ਆਪਣਾ ਪਿੰਡ ਕੱਢ ਲਓ, ਨਾਲੇ ਬਾਕ ਦੀ ਬਾਕ, ਨਾਲੇ ਸਿਹਤਾਂ ਸਹੀ, ਠੀਕ ਨਹੀਂ, ਨਾਲੇ ਆਪਾਂ ਸਾਰੇ ਘਰ ਦੇਖ ਲੈਣੇ ਆ।
ਬੁੜੀਆਂ ਨੂੰ ਲਿਜਾਣਾ ਪੈ ਗਿਆ, ਫਿਰ ਮੁੜੀ ਆਇਓ।
ਹਾਂ, ਸਾਰਿਆਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮੇਰੀਆਂ ਭੈਣਾਂ ਦਾ, ਮਾਵਾਂ ਦਾ। ਸਾਡਾ ਭਾਈ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਵੀ ਸਾਡਾ ਸਾਥ ਦਿਓ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਸਾਰਿਆਂ ਦਾ।
ਅਸੀਂ ਤਾਂ ਭਾਈ ਤੁਹਾਡੇ ਪੈਰੀ ਹੱਥ ਲਾਉਂਦੇ ਹਾਂ, ਤੁਸੀਂ ਸਾਡੀ ਇੱਜ਼ਤ ਰੱਖਤੀ। ਅੱਛਾ, ਇੱਧਰਲੇ ਪਾਸੇ ਲਾਤੀ ਜੀ।
ਹਾਂ, ਉਰਲੇ ਪਾਸੇ ਲਾਤੀ ਸੀਗੀ,
ਹਾਂਜੀ,
ਹੁਣ ਵੀ ਤਕਰੀਬਨ ਉੱਥੇ ਹੀ ਆ, ਉੱਥੇ ਹੁਣ ਉਹਨਾਂ ਢੇਰ ਟਿੱਬੇ ਲਾਤੇ ਸਾਲਾਂ ਦੇ ਵਿੱਚ ਪਰਾਲੀ ਦੇ।
ਖਾਸਾ ਬੜਾ ਢੇਰ। ਉਹ ਪਰੇ ਲਾਤੀ ਆ।
ਉਹ ਤਾਂ ਆਉਂਦੀ ਆ ਜੀ ਉਰੇ ਹੁਣ, ਕਿਉਂਕਿ ਸਾਡੇ ਪਿੰਡਾਂ ਨੇ ਆਪਦਾ ਇਕੱਠ ਕਰ ਲਿਆ ਤੇ ਉਹ ਵਿਰੋਧ ਹੋ ਗਿਆ ਪੂਰਾ ਇਹਨਾਂ ਦਾ। ਦੇਖੋ ਜੀ, ਜਿਹੜੀ ਉਹਨਾਂ ਨੇ ਪਹਿਲਾਂ ਗੱਲ ਕਹੀ ਸੀ ਉਹਦੇ ਨਾਲੋਂ ਇਹ ਸੌ ਪਰਸੈਂਟ ਝੂਠ ਬੋਲਦੇ ਆ। ਪਹਿਲਾਂ ਇਹਨਾਂ ਨੇ ਇੱਕ ਬਾਜਰਾ ਬਜਾਇਆ ਵੀ ਇਹ ਬਾਜਰੇ ਨਾਲ ਗੈਸ ਬਣਾਉਣੀ, ਅਸੀਂ ਉਹ ਪਾਵਾਂਗੇ, ਪਰਾਲੀ ਪਾਵਾਂਗੇ ਤੇ ਬਾਕੀ ਘਰਾਂ ਚੋਂ ਰਹਿੰਦ ਖੂੰਹਦ ਤੇ ਗੋਹਾ ਪਾਵਾਂਗੇ। ਉਹ ਚੀਜ਼ਾਂ ਤਾਂ ਪਾਉਣੋਂ ਗਏ ਹਟ ਜੀ ਇਹ। ਤੇ ਹਵਾ ਥੋੜ੍ਹਾ ਜਿਹਾ ਤੇਜ਼ ਚੱਲਦੀ ਆ, ਉਹਦੇ ਨਾਲ ਫਿਰ ਜਿੱਧਰ ਨੂੰ ਹੁਣ ਦੇਖੋ ਚਕੋਹੀ ਕਿੱਥੇ ਆ, ਕੱਲ੍ਹ ਅਸੀਂ ਚਕੋਹੀ ਦੇ ਪਰੇ ਖੜ੍ਹੇ ਸੀ, ਉੱਥੇ ਸਮੈਲ ਆਉਂਦੀ ਸੀ, ਉਹ ਮੱਦੀ
ਫੈਜ਼ਗੜ੍ਹ ਤੱਕ ਖੜੇ ਜੀ ਅਸੀਂ, ਫੈਜ਼ਗੜ੍ਹ।
ਮੁਸ- ਮੁਸ਼ਕਾਬਾਦ ਵੀ ਇਹੀ ਲੱਗਣ ਲੱਗੀ ਆ।
ਆਉਂਦੀ। ਹਾਂਜੀ, ਇਹੀ ਲੱਗਣ ਲੱਗੀ।
ਉਹ ਭੂੰਗੜੀ ਵੀ ਇਹੀ ਲੱਗੀ ਆ ਜੀ, ਉਹਨਾਂ ਨੇ ਵੀ ਬੰਦ ਕੀਤੀ ਹੋਈ ਆ।
ਇਹ ਇਹ ਜਿੰਨੇ ਆਪਣੇ ਮਤਲਬ ਤਹਿਸੀਲਾਂ ਨੇ, ਸੁਣਨ 'ਚ ਇਹ ਹੈ ਵੀ ਹਰ ਇੱਕ ਤਹਿਸੀਲ 'ਚ ਇੱਕ ਲੱਗਣੀ।
ਲੁਧਿਆਣੇ ਜ਼ਿਲ੍ਹੇ 'ਚ ਤਰਤਾਲੀ ਲੱਗਣੀਆਂ ਨੇ ਜੀ ਇਹ।
ਇਹ ਜਿਹੜੀ ਆਪਾਂ ਖੇਤ 'ਚ ਪਾਉਂਦੇ ਆ, ਇਹਦਾ ਕਲਰ ਬਣ ਜਾਣਾ ਦੋ ਤਿੰਨ ਸਾਲ ਬਾਅਦ।
ਸਰਦਾਰ ਜੀ, ਜੇ ਆਪਾਂ ਪਹਿਲੇ ਇਹਨਾਂ ਨੂੰ ਜ਼ਮੀਨ ਨਾ ਦਈਏ, ਲਿਖਾ ਦਈਏ ਵੀ ਕਿਹੜੀ ਫੈਕਟਰੀ ਲਾਉਣੀ ਆ, ਕੀ ਲਾਉਣਾ ਕੀ ਨਹੀਂ, ਉਹ ਦਿੱਕਤ ਨਹੀਂ।
ਬਿਲਕੁਲ ਬਾਪੂ ਜੀ, ਗੱਲ ਸਹੀ ਹੈ। ਮੈਂ ਤਾਂ ਇਹ ਗੱਲ ਕਹਿਣਾ ਵੀ ਦੇਖੋ, ਆਪਾਂ ਕਹਿੰਦਾ ਵੀ ਸਾਨੂੰ ਵਿਕਾਸ ਦੀ ਲੋੜ ਆ ਜਾਂ ਸਾਨੂੰ ਕੰਮਕਾਰ ਦੀ ਲੋੜ ਆ, ਠੀਕ ਹੈ ਜੀ। ਜਿਵੇਂ ਹੁਣ ਬਾਪੂ ਜੀ ਨੇ ਕਿਹਾ ਵੀ ਆਪਾਂ ਲਿਖਾ ਲਈਏ ਕੀ ਲਾਉਣਾ, ਜੇ ਆਪਾਂ ਪਿੰਡ ਦੇ ਵਿੱਚ ਅੱਜ ਜਿਹੜੀ ਪੰਚਾਇਤ ਬਣਦੀ ਆ ਉਹ ਗੱਲ ਕਰੇ ਵੀ ਕੱਲ੍ਹ ਨੂੰ ਜੇ ਕਿਸੇ ਨੂੰ ਕੋਈ ਐਨ ਓ ਸੀ ਦੇਣੀ ਆ ਤਾਂ ਸਾਰੇ ਪਿੰਡ ਦਾ ਇਕੱਠ ਰੱਖੋ,
ਕੱਲੇ ਪੰਚਾਇਤ ਨਾ ਦਵੇ।
ਇਕੱਲੀ ਪੰਚਾਇਤ ਨਾ ਦੇਵੇ, ਸਾਰੇ ਪਿੰਡ ਦਾ ਇਕੱਠ ਹੋਵੇ ਵੀ ਭਾਈ ਆਹ ਚੀਜ਼ ਲੱਗ ਰਹੀ ਆ, ਸਾਡੇ ਭੱਠਾ ਲੱਗਣਾ, ਇਹ ਸਾਡੇ ਤੋਂ ਐਨ ਓ ਸੀ ਮੰਗਦਾ, ਦੱਸੋ ਹੁਣ ਸਾਰਾ ਪਿੰਡ ਸਹਿਮਤ ਆ, ਮੈਂ ਦੇਣਾ। ਠੀਕ ਹੈ ਜੀ। ਇਹ ਫੈਕਟਰੀ ਲੱਗੀ ਆ, ਜਾਣੀ ਸਾਡੇ ਪਿੰਡ ਦੀ ਪੰਚਾਇਤ ਨੇ ਉਦਣ ਇਕੱਠ ਸੀਗਾ, ਉਹਨਾਂ ਨੇ ਖੜ੍ਹ ਕੇ ਇਹ ਗੱਲ ਕਹਿਤੀ ਵੀ ਅਸੀਂ ਇਹਨਾਂ ਨੂੰ ਕੋਈ ਕਾਗਜ਼ ਨਹੀਂ ਦਿੱਤਾ ਸਾਈਨ ਕਰਕੇ।
ਮਹਿੰਦੀਪੁਰ ਵਾਲਿਆਂ ਨੇ ਵੀ ਦਿੱਤਾ।
ਮਹਿੰਦੀਪੁਰ ਵਾਲਿਆਂ ਨੇ ਵੀ ਦਿੱਤਾ ਜਾਂ।
ਬਾਕੀ ਜੀ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਅਵੇਅਰ ਹੋਣਾ ਪੈਣਾ, ਕੋਈ ਵੀ ਫੈਕਟਰੀ ਲੱਗਦੀ ਆ ਉਹਨੂੰ
ਕਿਸ਼ਨਗੜ੍ਹ ਦੀ ਮੇਰਾ ਗੱਲ ਨਹੀਂ ਹੋਈ, ਮਹਿੰਦੀਪੁਰ ਵਾਲਾ
ਮਿੰਟਾਂ ਵੀ ਕਹਿੰਦਾ ਮੈਂ ਵੀ ਨਹੀਂ ਦਿੱਤਾ।
ਪਹਿਲਾਂ ਹੀ ਰੋਕੋ।
ਕਿਸ਼ਨਗੜ੍ਹ
ਰੋਕੋ ਜੀ, ਬਾਕੀ ਰਜਿਸਟਰੀ ਲਾਓ ਵੀ ਕਿ ਕੀ
ਮਿੰਟਾਂ ਕਹਿੰਦਾ ਮੈਂ ਵੀ ਨਹੀਂ ਦਿੱਤਾ।
ਉਹਦਾ ਤਾਂ ਮੇਰੀ ਗੱਲ ਨਹੀਂ, ਮਹਿੰਦੀਪੁਰ ਵਾਲਾ।
ਕਰਨਾ ਤੁਸੀਂ ਇਹ।
ਹਾਂਜੀ ਬਾਪੂ ਜੀ, ਹੁਣ ਜਿਵੇਂ ਇਹ ਆਪਣੇ ਉੱਥੇ ਫੈਕਟਰੀ ਲੱਗੀ, ਮੈਨੂੰ ਉਮੀਦ ਆ ਵੀ ਆਪਣੇ ਇਹ ਪਹਿਲੀ ਫੈਕਟਰੀ ਜਿਹੜੀ ਇੱਥੇ ਚੱਲੀ ਆ।
ਅੱਛਾ, ਜੇ ਫੈਕਟਰੀ ਲਾਉਣੀ ਹੈ, ਜਿੱਥੇ ਫੋਕਲ ਪੁਆਇੰਟ ਹੈ ਫੈਕਟਰੀ, ਉੱਥੇ ਲੱਗਣੀ ਚਾਹੀਦੀ ਹੈ, ਜਿੱਥੇ ਕੋਈ ਜਗ੍ਹਾ ਸਿਲੈਕਟ ਕੀਤੀ ਹੋਈ ਆ।
ਹਾਂਜੀ ਹਾਂ,
ਤੇ ਬਾਪੂ ਜੀ, ਰਾਜਸਥਾਨ ਕੋਟਾ ਵਾ, ਪਰਾਲੀ ਚੱਕੂਗੀ, ਗੋਹਾ ਚੱਕੂਗੀ, ਆਪਾਂ ਨੂੰ ਬਾਜਰੇ ਦਾ ਬੀਜ ਦਊਗੀ ਤੇ ਆਪਾਂ ਤੋਂ ਹੀ ਖਰੀਦੂਗੀ। ਪਰ ਉਹ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਸਾਰੇ ਗਲਤ ਨਿਕਲੇ ਤੇ ਉਹਨਾਂ ਨੇ ਅੱਜ ਪਿੰਡ ਦੇ ਵਿੱਚ ਇੰਨਾ ਪ੍ਰਦੂਸ਼ਣ ਫੈਲਾਇਆ ਕਿ ਸਾਡਾ ਰਹਿਣਾ ਉੱਥੇ ਔਖਾ ਹੋਇਆ ਪਿਆ।
ਤੇ ਜਿਹੜਾ ਉਹਦੇ ਵਿੱਚੋਂ ਸਮਾਨ ਨਿਕਲਦਾ, ਜਿਵੇਂ ਟੈਂਕੀਆਂ ਤੁਹਾਡੇ ਪਿੰਡ ਆਉਂਦੀਆਂ ਨੇ, ਲੁਧਿਆਣੇ ਤੋਂ ਨਵਦੀਪ ਕੌਰ ਏਡੀਸੀ ਆਏ,
ਇਹ ਅੱਗੇ ਅਫਸਰ ਅਫਸਰ
ਸਰਕਾਰਾਂ ਤਾਂ ਜੀ ਧੋਖਾ ਹੀ ਕਰਦਾ ਆਈਆਂ ਨੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ।
ਉਹ ਕਹਿੰਦੇ ਜੀ ਸਾਨੂੰ ਮੁਸ਼ਕ ਹੀ ਨਹੀਂ ਆ ਰਿਹਾ। ਕਹਿੰਦੇ ਜੇ ਕੋਈ ਫੈਕਟਰੀ ਆ, ਉਹਦਾ ਚੰਗਾ ਮਾੜਾ ਮੁਸ਼ਕ ਹੋਊਗਾ ਬਰਾਬਰ, ਪਰ ਉਹ ਇੰਨਾ ਮਾੜਾ ਹੋਊਗਾ ਕਿ ਲੋਕਾਂ ਨੂੰ ਰਹਿਣ ਨਹੀਂ ਦਊਗਾ, ਇਹ ਨਹੀਂ ਉਹਨਾਂ ਨੂੰ ਪਤਾ।
ਪਹਿਲਾਂ ਅਫਸਰ ਆਏ ਸੀ ਜੀ ਉਹ ਚੰਡੀਗੜ੍ਹੋਂ, ਉਹ ਜਦ ਚੈੱਕ ਕਰਕੇ ਜੀ ਇੱਕ ਵਾਰ ਉਹਨਾਂ ਨੇ ਬੰਦ ਕਰਤੀ ਸੀ ਇਹਨਾਂ ਨੂੰ।
ਕਿਉਂ ਲੋਕਾਂ ਨੂੰ ਖਰਾਬ ਕਰਨਾ ਸਰਕਾਰ ਦਾ ਵੀ ਹੱਕ ਬਣਦਾ? ਕਿਉਂ ਲੋਕਾਂ ਦੀ ਜਾਨ ਮਾਲ ਦੇ ਅਹ, ਰੱਖ- ਰਾਖੀ ਨਹੀਂ ਕਰਦੇ ਉਹ?
ਬਾਪੂ ਜੀ, ਕੋਆਪਰੇਟਿਵ ਘਰਾਣਿਆਂ 'ਚ ਲੱਗੀ ਹੋਈਆਂ ਨੇ ਇਹ।
ਹਾਂਜੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹ ਗੱਲ ਹੈਗੀ ਇੱਕ ਸੱਚੀ। ਆਪਾਂ ਇੱਥੇ ਬੈਠੇ ਆਪਾਂ ਕਹਾਂਗੇ ਵੀ ਯਾਰ ਵੀ ਸਮੈਲ ਕਿਤੇ ਜਾਂਦੀ ਨਹੀਂ ਗੀ, ਜੇ ਆਪਾਂ ਨੂੰ ਸਮੈਲ ਆਉਂਦੀ ਆਪਾਂ ਤਾਂ ਬੋਲਣ ਲੱਗੇ ਆ। ਸਾਡੇ ਦੋ ਸਾਲ ਦੀ ਸੀ, ਹੁਣ ਲੋਕਾਂ ਨੂੰ ਜਦੋਂ ਜਦੋਂ ਲੋਕਾਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਸ਼ੁਰੂ ਵੀ ਨਹੀਂ ਹੋਣ ਦਿੱਤੀਆਂ, ਮੂਹਰੇ ਧਰਨੇ ਲਾ ਲਏ ਜੀ ਪਹਿਲਾਂ ਹੀ।
ਤਾਂ ਹੀ ਕਹਿੰਦੇ ਹੋ ਤੁਸੀਂ ਤੁਸੀਂ ਕਿਹੜਾ ਝੂਠ ਬੋਲਦੇ ਹੋ ਵੀਰ? ਅਸੀਂ ਤਾਂ ਲਾਏ ਹੋਏ ਨੇ ਇੱਥੇ ਮੁਸ਼ਕਾਬਾਦ ਖੀਰੀਆਂ ਦਾ।
ਸਾਡੇ ਪਿੰਡੋਂ ਆਏ ਆ ਸਾ- ਜਿੰਨੇ
ਮੁਸ਼ਕਾਬਾਦ ਭੂੰਦੜੀ ਦੇ ਜੀ ਹੁਣ ਸਾਡੇ ਪੈੜ ਲੱਗਣ ਲੱਗੀ ਆ ਜੀ ਨਵੇਂ ਪਿੰਡ।
ਹੁਣ ਸਾਡਾ ਪਿੰਡ ਤਕਰੀਬਨ ਸਾਰਾ ਇੱਕ ਹੋ ਕੇ ਤੁਰਿਆ ਜੀ।
ਇੱਕ ਅਠਾਰਾਂ ਪਿੰਡ ਆ ਉੱਥੇ ਲੱਗੀ ਆ।
ਜਿਹੜੇ ਅਸੀਂ ਆਹ ਮੁੰਡਿਆਂ ਨੇ ਉੱਤਾ ਚੱਕਿਆ ਸੀ, ਇਹਨਾਂ ਨੂੰ ਅਸੀਂ ਨਾਲ ਜੋੜਿਆ ਬਾਅਦ ਚ ਵੀ ਭਾਈ ਤੁਸੀਂ ਲੀਡਰ ਬੰਦੇ ਹੋ ਪਿੰਡ ਦੇ ਸਾਡੇ, ਸਾਡੇ ਨਾਲ ਤੁਰੋ। ਠੀਕ ਆ ਜੀ।
ਨੁਕਸਾਨ ਹੁੰਦਾ ਜਦ ਫੇਰ ਭਾਈ ਤਰਨਾ ਹੀ ਆ।
ਹਾਂਜੀ, ਹੁਣ ਸਾਡੇ ਪਹਿਲਾਂ ਅਸੀਂ ਆਹ ਪੰਜ ਸੱਤ ਜਾਣੇ ਸੀ, ਇਹਨਾਂ ਤੋਂ ਦਸ ਹੋ ਗਏ ਜੀ, ਵੀਹ ਹੋ ਗਏ। ਕੱਲ ਸਾਡੇ ਭੂੰਦੜੀ ਤੋਂ ਬੀਬੀਆਂ ਆਈਆਂ ਗੱ- ਬੱਸ ਦੇ ਵਿੱਚ। ਸਾਡੇ ਪਿੰਡ ਨੇ ਪਿੰਡ ਦੇ ਵਿੱਚੋਂ ਬੁੜੀਆਂ ਬਹੁਤ ਘੱਟ ਸਾਡੇ ਨਾਲ ਆਉਂਦੀਆਂ ਸੀ ਬੀਬੀਆਂ, ਤੇ ਜਦੋਂ ਉਹ ਕੱਲ ਆਈਆਂ, ਉਹਨਾਂ ਨੇ ਜੀ ਆ ਕੇ ਗੱਡੀ ਆਪਦੀ ਖੜਾਈ ਆ ਫੈਕਟਰੀ ਦੇ ਕੋਲ, ਉੱਥੋਂ ਤੁਰ ਕੇ ਨਾਅਰੇ ਲਾਉਂਦੀਆਂ ਉਹ ਪਿੰਡ ਤੱਕ ਆਈਆਂ। ਉਹਨਾਂ ਨੇ ਕੁਛ ਹਿੱਸਾ ਸਾਡੇ ਪਿੰਡ ਦੇ ਵਿੱਚ ਦੀ ਕੱਢ ਕੇ ਗੁਰਦੁਆਰਾ ਸਾਹਿਬ ਆ ਗਈਆਂ। ਉੱਥੋਂ ਜੀ ਜਾਣੀ ਉਹਨਾਂ ਨੇ ਅਨਾਉਂਸਮੈਂਟ ਸਪੀਕਰ 'ਤੇ ਗੁਰਦੁਆਰਾ ਸਾਹਿਬ ਦੇ ਚੱਲ ਪਈ ਆ, ਆਪਦੇ ਵਿਚਾਰ ਰੱਖੇ, ਸਾਰਿਆਂ ਨੂੰ ਕਿਹਾ। ਅੱਜ ਸਾਡੇ ਪਿੰਡ ਦੇ ਵਿੱਚ ਇੰਨਾ ਕੁ ਇਕੱਠ ਸੀ ਬੀਬੀਆਂ ਦਾ ਵੀ ਜਾਣੀ ਜੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਸਾਰਾ ਪਿੰਡ ਇਕੱਠਾ ਹੋ ਗਿਆ।
ਪੈਰੀਂ ਹੱਥ ਲਾਉਣ ਨੂੰ ਤਿਆਰ ਨੇ, ਤਿਆਰ ਹਾਂ। ਜਿਹੜੀਆਂ ਸਭ ਤੋਂ ਛੋਟੀਆਂ ਸੀ, ਅਸੀਂ ਉਹਨਾਂ ਦੇ ਵੀ ਲਾਉਣ ਨੂੰ ਤਿਆਰ ਹਾਂ ਬੀਬੀਆਂ ਜਾਂ ਸਾਡੀਆਂ ਭੈਣਾਂ ਵੀ। ਉਹਨਾਂ ਨੇ ਸਾਡੇ ਬੁੜੀਆਂ ਜਿਹੜੀਆਂ ਬੀਬੀਆਂ ਨੇ, ਉਹਨਾਂ ਨੂੰ ਜਾਗ ਜਗਾਤਾ। ਸਾਡਾ ਪਿੰਡ ਆ, ਅਸੀਂ ਜਾਣੀ ਇਹ ਪਹਿਲਾਂ ਇਹ ਸੀ ਵੀ ਅਸੀਂ ਆਹ ਪੰਜ ਸੱਤ ਜਣੇ ਅਸੀਂ ਕੀ ਕਰਾਂਗੇ, ਧਰਨਾ ਲਾਉਂਦੇ ਹਾਂ ਤਾਂ ਸਾਨੂੰ ਟੌਰਚਰ ਕਰਿਆ ਜਾਊਗਾ। ਤੇ ਅੱਜ ਅਸੀਂ ਸਾਡਾ ਸਾਰਾ ਪਿੰਡ ਇਕੱਠਾ, ਪਰ ਸਾਡੇ ਤੇ ਦਰਖਾਸਤ ਆ, ਅਸੀਂ ਉੱਥੋਂ ਹੀ ਆਏ ਹਾਂ ਖੰਨਿਓ। ਅਸੀਂ ਪਿੰਡ ਪਹਿਲਾਂ ਬੀਬੀਆਂ ਕੋਲ ਗਏ, ਫਿਰ ਹਰਬੰਸਪੁਰ ਗਏ, ਹੁਣ ਉਰੇ ਆਏ ਆ। ਆਹ ਪੰਜ ਸੱਤ ਜਣਿਆਂ ਤੇ ਸਾਡੇ ਤੇ ਦਰਖਾਸਤ ਦਿੱਤੀ ਹੋਈ ਆ ਵੀ ਇਹ ਸਾਡੀਆਂ ਟੈਂਕੀਆਂ ਰੋਕਦੇ ਆ, ਵੀ ਵਿਰੋਧ ਪ੍ਰਚਾਰ ਕਰਦੇ ਆ, ਵੀ ਸਾਡੀਆਂ ਟੈਂਕੀਆਂ ਜਾਣਬੁੱਝ ਕੇ ਰੋਕਦੇ ਆ।
ਵੀ ਸਾਡੇ ਵਿਰੁੱਧ ਪਿੰਡਾਂ 'ਚ ਪਰ ਵੀ ਪ੍ਰਚਾਰ ਕਰਦੇ ਆ।
ਹੁਣ ਬਾਪੂ ਜੀ, ਸਾਨੂੰ ਕੀ ਲੋੜ ਆ ਕੋਈ ਲੰਘੀ ਜਾਂਦੀ ਟੈਂਕੀ ਨੂੰ ਰੋਕਣ ਦੀ ਜਾਂ ਉਹਨੂੰ ਕਿਸੇ ਨੂੰ ਕਹਿਣ ਦੀ? ਸੜਕ ਤੇ ਤਾਂ ਸਾਰੇ ਪਿੰਡ ਲੰਘਦੇ ਨੇ, ਸਾਰੇ ਲੋਕ ਲੰਘਦੇ ਨੇ। ਜਿਹਤੋਂ।
ਦੇਖੋ ਜੀ, ਅਸੀਂ ਜ਼ਿਮੀਂਦਾਰ ਭਰਾ, ਅਸੀਂ ਵੀ ਖੇਤੀ ਕਰਦੇ ਹਾਂ ਸਾਰੇ।
ਫਰਵਰੀ ਮਹੀਨੇ ਦੇ ਵਿੱਚ ਅੱਠ ਦਸ ਤਰੀਕ ਦੀ ਗੱਲ ਆ ਫਰਵਰੀ ਦੀ, ਅਸੀਂ ਤਿੰਨਾਂ ਚਾਰਾਂ ਜਣਿਆਂ ਨੇ ਸਲਾਹ ਬਣਾ ਲਈ, ਚਲੋ ਅਸੀਂ ਖੇਤੀ ਕਰਦੇ ਹਾਂ, ਆਲੂਆਂ ਦੀ ਖੇਤੀ ਕਰਦੇ ਹਾਂ। ਅਸੀਂ ਤਿੰਨ ਚਾਰ ਜਣਿਆਂ ਨੇ ਸਲਾਹ ਬਣਾ ਲਈ ਭਈ ਅਸੀਂ ਫੈਕਟਰੀ ਵਾਲਿਆਂ ਨਾਲ ਗੱਲ ਕਰੀ ਵੀ ਅਸੀਂ ਇੱਕ ਟੈਂਕੀ ਆਪਣੀ ਬਣਾ ਲੈਂਦੇ ਹਾਂ, ਵੀ ਤੁਸੀਂ ਉਹ ਸਪੈਸ਼ਲ ਯਾਨੀ ਕਿ ਸਾਨੂੰ ਡੇਲੀ ਭਰ ਕੇ ਦੇਈ ਚਲੋ, ਜਿੰਨਵਾਂ ਵੀ ਨੰਬਰ ਆਉਂਦਾ ਹੈ ਨਾ, ਵੀ ਅਸੀਂ ਟੈਂਕੀ ਆਪਣੀ ਬਣਾ ਲੈਣੀ ਆ। ਉਸ ਤੋਂ ਬਾਅਦ ਜਦ ਹੁਣ ਰਿਪੋਰਟਾਂ ਕਰਾਈਆਂ ਤਾਂ ਇਹਦੇ ਵਿੱਚ ਹਾਨੀਕਾਰਕ ਤੱਤ ਪਾਏ ਗਏ ਆ ਹੈ ਨਾ, ਜਿੱਦਾਂ ਜਿਹੜੀ ਲੈਡ ਆ ਹੈ ਨਾ, ਇਹ ਇੱਕ ਕੈਂਸਰ ਵਾਲਾ ਤੱਤ ਆ ਜੀ, ਇਹਦੇ ਨਾਲ ਸਰੀਰ ਨੂੰ ਕੈਂਸਰ ਹੁੰਦਾ। ਆਪਾਂ ਜਿੱਥੇ ਪੱਠਾ ਬੀਜਿਆ ਜਾਂ ਕੁਛ ਹੋ ਰਿਹਾ, ਜੇ ਉਹ ਡੰਗਰ।